ਸੁਣ ਲੈ ਗੱਲ ਕੰਨ ਤੂੰ ਲਾ ਕੇ, ਜਾਣਾ ਨੀ ਵਿੰਗ ਵਲ ਪਾ ਕੇ, ਮਾਰੀ ਨਾ ਜਾਈ ਬਰੇਕਾਂ ਵੇ ਕਿਤੇ ਤੇਜ਼ ਭਜਾ ਕੇ।
ਸੋਹਣਾ ਕਾਕਾ ਮੇਰਾ, ਸੋਹਣਾ ਕਾਕਾ। ਮੱਝਾਂ ਗਾਵਾਂ ਨਾਲ ਗੱਲਾਂ ਸੋਹਣੀ ਬੁਲਾਉਂਦੇ। ਹਾਂ, ਤੈਨੂੰ ਨੀ ਪਿਆਰ ਕਰਦਾ? ਆ ਜਾ, ਤੂੰ ਵੀ ਆ ਜਾ। ਜੀਭਾਂ ਨੀ ਮਾਰਨੀਆਂ ਹੈਗੀਆਂ। ਲੈ। ਕੁੱਤੀ ਹੈ, ਕੁੱਤੀ ਜਨਾਨੀ ਹੈ, ਕੁੱਤੀ ਜਨਾਨੀ ਜੀਭਾਂ ਮਾਰਦੀ ਹਾਂ। ਚੱਲ ਪੱਠੇ ਲੈ ਆਵਾਂ ਤੁਹਾਡੇ ਲਈ। ਜਗਾਵਾਂ ਨਾਲ ਗੱਲਾਂ ਕਰ ਲੈਨੇ ਆ, ਅਸੀਂ ਨਹੀਂ ਆਈਡੀਆਂ ਚੈੱਕ ਕਰਦੇ। ਜਿਹੜਾ ਵੀ ਕਰੇ ਆਵੇ ਚਾਹ ਤਰ ਲੈਨੇ ਆ, ਉਹ ਪਰਾਂ ਵੀ ਆਵੇ ਚਾਹ ਤਰ ਲੈਨੇ।
ਹੋ ਜਾਂਦਾ ਈ, ਇੰਨੇ ਚ ਹੀ ਚੱਲ ਗਿਆ।
ਉਹ ਦੌੜੇ ਜਾਂਦਾ, ਕੰਮ ਕਰਕੇ ਖੁਸ਼ ਹੋ ਜਾਂਦਾ।
ਕਹਿੰਦਾ ਮੈਨੂੰ ਟਾਈਮ ਨਾਲ ਭੈਣ ਚੋ ਪੈਸੇ ਨਹੀਂ ਮਿਲਦੇ, ਮੇਰਾ ਮਨ ਨਹੀਂ ਕਰਦਾ। ਮੈਂ ਉਹਨੇ ਪੰਜ ਦਸ ਮਿੰਟ ਉੱਤੇ ਹੋ ਜਾਣਾ।
ਹੂੰ ਇਹਨੇ ਦੇ ਲਾ ਘਰੇ ਨਹੀਂ ਦੇਣਾ ਹੈਗਾ ਪੈਸਾ ਕੋਈ ਵੀ। ਪੰਜ ਸੌ ਖਰਚੇ ਨਾ ਚੱਲ ਸਿੱਧਾ ਸ਼ਾਮ ਨੂੰ ਨਸ਼ਾ ਪੱਤਾ ਲੈ ਕੇ ਘਰ ਨੂੰ।
ਘਰੋਂ ਵੀ ਲਿਆ ਤਾ ਭਰਾਵਾ।
ਘਰ ਦੇ ਪਤਾ ਨੀ ਕਿੱਦਾਂ ਝੱਲੀ ਜਾਂਦੇ ਇਹਨਾਂ ਨੂੰ ਦੇ ਲਾ।
ਆਪਣੇ ਹੀ।
ਬੁੜੀ ਉਹਦੀ ਨੂੰ ਪੁੱਛ ਲਓ, ਮੇਰਾ ਪੁੱਤ ਚਾਰ ਸੌ ਲੈਂਦਾ ਦਿਹਾੜੀ ਦਾ।
ਹਾਂ, ਮਾਵਾਂ ਵੀ ਏਦਾਂ ਹੀ ਆ, ਤੈਨੂੰ ਪਤਾ ਮਾਂ ਦਾ ਪੁੱਤ ਕਹਿੰਦੇ ਭਾਵੇਂ ਚੋਰ ਹੀ ਹੋਵੇ।
ਚਾਰ ਸੌ ਵੀ ਨਹੀਂ ਦਿੰਦਾ ਭਰਾਵਾ।
ਉਹ ਕਹਿੰਦੇ ਜਾਣੇ
ਮਾਂ ਜਿਹੜੀ ਕਹਿੰਦੀ ਹੁੰਦੀ ਮੇਰਾ ਪੁੱਤ ਚੋਰ ਹੈ।
ਚੱਕ ਕੇ ਭਰਾਵਾ ਵੀਰ ਤਾਂ ਕੇ ਭਜਾਈ ਦੀ ਮਾਤਾ।
ਚਲੋ ਗਏ ਪੱਠੇ ਲਾਈਏ, ਲੱਗੇ ਉਹ ਕੰਮ ਕਰਨ, ਪਲਾਸਟਰ ਹੋਈ ਜਾਂਦਾ ਅੱਜ। ਇੱਕ ਬੀਅਰਡ ਕਰਾਉਣੀ, ਦਾੜੀ ਵਾਲ ਕਟਾਉਣ ਵਾਲੇ ਆ, ਚੱਲਦੇ ਆ, ਉਹ ਵੀ ਨੰਬਰ ਲਵਾਉਣਾ ਪੈਣਾ ਪਹਿਲਾਂ ਬੰਦੇ ਕੋਲੋਂ। ਚਲੋ ਆਜੋ, ਪਹਿਲਾਂ ਪੱਠੇ ਲੈ ਕੇ ਆਉਣੇ ਆਪਾਂ। ਪੁਰਾਣੇ ਬੋਰਡ ਬਹੁਤ ਘੱਟ ਗਏ ਦੇਖੋ ਪਿੰਡਾਂ 'ਚ। ਆ ਹੈਗਾ ਸਾਡੇ ਹਜੇ ਬਹੁਤ ਪੁਰਾਣਾ, ਪਾਕਿਸਤਾਨ ਦੇ ਟਾਈਮ ਦਾ ਇਹ ਦੇਖ ਲਓ ਘੱਟੋ ਘੱਟ। ਉਹ ਜਿਹੜੀ ਮਸਜਿਦ ਵੀ ਹੈ ਬਹੁਤ ਪੁਰਾਣੀ, ਬਹੁਤ ਪੁਰਾਣਾ ਬੋਰਡ ਆ ਇਹ। ਉਹ ਮਸਜਿਦ ਬਹੁਤ ਪੁਰਾਣੀ ਹੈ, ਕਿਉਂਕਿ ਰਾਈਆਂ ਨਾ, ਇਹ ਰਾਈਆਂ ਮੁਸਲਮਾਨ ਸੀਗੇ ਸਾਰੇ, ਰਾਈ ਮੁਸਲਮਾਨ ਆ, ਉਹਨਾਂ ਦਾ ਪਿੰਡ ਸੀਗਾ ਇਹ ਸਾਰਾ। ਦੇਖ ਬਹੁਤ ਘੈਂਟ ਲੱਗਦੀ ਹੈ, ਦੇਖੋ ਐ ਗਲਾਈ ਚ ਐ ਛਤਰੀ ਬਣੀ ਹੋਆ ਪੂਰੀ। ਲਓ ਬਹੁਤ ਆ ਸਵੇਰ ਜੋਗੇ, ਬਾਕੀ ਹੁਣ ਕੱਲ ਜਾ ਕੇ ਸ਼ਾਵਰ ਲਾ ਕੇ ਖਾਈ ਯਾਰ ਰੋਟੀ ਪਾਣੀ, ਰੋਟੀ ਪਾਣੀ ਜੋਗਾ ਕਰ ਲਿਆ ਕੰਮ ਆਪਾਂ ਸਵੇਰ ਦਾ ਹੁਣ ਤੱਕ।